ਪ੍ਰਮਾਨ ਨੇ, ਜਿਉ ਕਸਤੂਰੀ ਮਿਰਗ ਨਾ ਜਾਣੇ। ਜਿਹੜਾ ਨਾਪੇ ਵਾਲਾ ਹਰਨ ਹੁੰਦਾ, ਮਿਰਗ ਹੁੰਦਾ ਨਾ, ਹਰਨ ਸਾਰੇ ਨਹੀਂ ਹੁੰਦੇ, ਉਹਦੀ ਧੁੰਨੀ ਵਿੱਚ ਕਸਤੂਰੀ ਹੁੰਦੀ ਹੈ। ਜਦੋਂ ਹਵਾ ਚੱਲਦੀ ਉਹਦੀ ਨਾਸਾਂ ਨੂੰ ਹਵਾ ਲੱਗਦੀ ਨਾ ਸੁਗੰਧੀ ਵਾਲੀ, ਉਹ ਫਿਰ ਝਾੜੀਆਂ ਫੋਲਦਾ ਫਿਰਦਾ ਵੀ ਕਿੱਥੋਂ ਆਉਂਦੀ ਹੈ ਸੁਗੰਧੀ, ਤੇ ਉਹ ਭਰਮ ਵਿੱਚ ਭੁੱਲਿਆ ਫਿਰਦਾ। ਜਿਉ ਕਸਤੂਰੀ ਮਿਰਗ ਨਾ ਜਾਣੇ, ਭਰਮ ਦਾ ਭਰਮ ਭੁਲਾਇਆ, ਭਰਮ ਦਾ ਭਰਮਾਇਆ ਭੁੱਲਿਆ ਹੀ ਤੁਰਿਆ ਫਿਰਦਾ। ਉਹ ਪ੍ਰਮਾਤਮਾ ਦੀ ਬੰਦਗੀ ਦੀ ਸੁਗੰਧੀ, ਭਗਤੀ ਦੀ ਸੁਗੰਧੀ ਵੀ ਸਾਡੇ ਅੰਦਰ ਹੈ। ਕਿਉਂ ਮਿਲੀ ਹੈ, ਇਹ ਸਵਾਲ ਹੈ। ਉਹਦੇ ਨਾਲ ਮਿਲੀਏ ਕਿਸ ਤਰ੍ਹਾਂ, ਕਿਸ ਤਰ੍ਹਾਂ ਮਿਲਾਪ ਹੋਵੇ? ਜਿਹੜੇ ਪਹਿਲਾਂ ਦੇ ਤੁਰੇ ਨੇ ਉਹਨਾਂ ਨੂੰ ਪੁੱਛੋ, ਉਹ ਮਿਲਾ ਸਕਦੇ ਨੇ। ਇਹ ਅੱਗੇ ਪੰਕਤੀ ਆ ਜਾਵੇਗੀ। ਤੇ ਮਹਾਰਾਜ ਕਹਿੰਦੇ ਹਰ ਜਾਏ, ਹਰੀ ਹਰ ਇੱਕ ਜਗ੍ਹਾ ਤੇ ਵਸਦਾ ਹੈ। ਜਿਮੀ ਸਮਾਨ ਕੇ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ ਨਾ ਘਾਟ ਬਾਢ ਹੋਤ ਹੈ। ਜੈ ਜੈ ਪੇਖੋ ਤੈ ਹਜੂਰ ਦੂਰ ਕਤਹੁ ਨਾ ਜਾਈ, ਰਬ ਰਿਆ ਸਰਬੱਤਰ ਮੈਂ ਮਨ ਸਦਾ ਧਿਆਈ। ਉਹ ਪ੍ਰਮਾਤਮਾ ਹਰ ਇੱਕ ਜਗ੍ਹਾ ਤੇ ਵਸਦਾ ਹੈ। ਅਸਨ ਪ੍ਰੇਮ ਉਮਾਹੜਾ, ਜਦੋਂ ਪ੍ਰੇਮ ਦਾ ਉਛਾਲਾ ਆਉਂਦਾ ਹੈ, ਉਤਸ਼ਾਹ ਪੈਦਾ ਹੁੰਦਾ ਹੈ, ਫਿਰ ਪੁੱਛਦਾ ਕਿਉਂ ਮਿਲੀਏ ਹਰ ਜਾਏ, ਹਰੀ ਨੂੰ ਜਾ ਕੇ ਕਿਸ ਤਰ੍ਹਾਂ ਮਿਲਣਾ ਕਰੀਏ।